ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੂੰ ਕਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਜਿਹੜਾ ਅੱਜ ਦਾ ਵਲੌਗ ਬਣਾਉਣ ਲੱਗੇ ਆਪਾਂ, ਬੜਾ ਘੈਂਟ ਵਲੌਗ ਬਣਾਉਣ ਲੱਗੇ ਆ।
ਗਾਇਸ, ਤੁਸੀਂ ਵੈਸੇ ਮੇਰੀ ਇਹ ਟੋਪੀ ਤੋਂ ਸਮਝ ਹੀ ਗਏ ਹੋਵੋਗੇ ਕੀ ਬਣਾਉਣ ਲੱਗੇ ਆ।
ਵੰਸ਼ ਵੰਸ਼ ਦੇ ਦੋਸਤ ਨੂੰ ਨਾਲ ਲੈ ਕੇ ਆਇਆ ਰਮਨ ਨੂੰ, ਰਮਨ ਵੀ ਆ ਚੁੱਕਿਆ ਨਾਲ ਤੇ ਵੰਸ਼ ਵੀ ਤੇ ਮੈਂ ਵੀ। ਇਹ ਲੈਣ ਲੱਗੇ ਪੰਗੇ ਤੇ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਸਾਥ, ਕਿਉਂਕਿ ਇਕੱਲੇ ਇਹ ਪੰਗੇ ਲੈ ਰਹੇ ਸੀਗੇ। ਤੇ ਆਪਾਂ ਬਣਾਉਣ ਲੱਗੇ ਆ ਆਪਣੀ ਨਿੱਕੀ ਟਰਾਲੀ ਵਿੱਚ swimming swimming pool, swimming pool ਹੀ ਨਾ।
ਹਾਂਜੀ।
ਤੇ ਕੋਸ਼ਿਸ਼ ਕਰਦੇ ਆ ਤੁਹਾਡਾ ਖੂਬ ਮਨੋਰੰਜਨ ਹੋਊਗਾ ਇਹਦੇ ਵਿੱਚ। ਤੇ ਜੇ ਤੁਹਾਨੂੰ ਵਧੀਆ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਕਰਿਓ। ਤੇ ਆਪਾਂ ਬਣਾਉਂਦੇ ਆ ਆਜੋ ਸਵਿਮਿੰਗ pool ਤੇ ਕਰਦੇ ਸ਼ੁਰੂਆਤ ਤੇ ਮਾੜਾ ਰੌਲਾ ਪਾ ਦਿਓ। ਦੋਸਤੋ, ਆਹ ਟਰਾਲੀ ਆ ਤੇ ਵੰਸ਼ ਹੁਣੀ ਕਹਿੰਦੇ ਆਪਾਂ ਟਰਾਲੀ ਬਣਾਉਣਾ ਸਵਿਮਿੰਗ pool, ਤੇ ਆਹ ਲੈ ਚੱਲੇ ਆਪਾਂ ਮੋਟਰ ਨੇੜੇ, ਹੌਲੀ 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 ਮੋਟਰ ਨੇੜੇ ਲੈ ਚੱਲੇ ਆ ਹੁਣ। ਬਸ ਸਮਝ ਵੜਦੇ ਨੂੰ। ਇਹ ਦੇਖੋ ਕੀ ਕਰਨਗੇ, ਆਪਾਂ ਕਿੱਦਾਂ ਦਾ ਸਵਿਮਿੰਗ pool ਬਣਾਉਂਦੇ ਆ ਇਹ। ਤੇ ਆਹ ਇਹਨਾਂ ਨੇ ਕਰਤੀ ਫਿੱਟ ਇੱਥੇ। ਤੇ ਵੰਸ਼ ਕਿੱਦਾਂ ਬਣਾਉਣਾ, ਕਿਵੇਂ ਆ ਇਹ? ਪਿੱਛੇ ਨਾਲ ਲਾਓ ਮੜੇ ਨੂੰ, ਪਿੱਛੇ ਬੈਕ ਥੋੜੀ ਹੋਰ ਕਰ, ਉਲਰਦਾ ਨਹੀਂ ਇਹ। ਆਹ ਦੇਖੋ ਇੱਥੇ ਲਾਤੀ ਆ ਜੀ। ਤੇ ਉਹ ਲੈ ਕੇ ਆਏ ਪੱਲੜ, ਇਹਨਾਂ ਦਾ ਆਪਾਂ ਪਲਾਨ ਵੇਖਣਾ ਵੀ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਆਹ ਦੇਖੋ ਜਮਾਂ ਨੂੰ ਸੈੱਟ ਕਰਕੇ ਬੰਨਣਗੇ ਇਹਨੂੰ। ਕਹਿੰਦੇ ਵੀ ਜਿਹੜਾ ਸਾਈਡ ਤੇ ਇਹਨੂੰ ਬੰਨ ਕੇ ਤੇ ਇਹਦੇ ਵਿੱਚ ਪਾਣੀ ਖੜ ਜੂਗਾ ਤੇ ਇਹਦੇ ਵਿੱਚ ਨਹਾਵਾਂਗੇ। ਤੇ ਆਪਾਂ ਇਹ ਦੇਖਣਾ ਕਿ ਜਿਹੜੇ ਬੱਚੇ ਇਹ ਆਪਦਾ ਸਿਸਟਮ ਕਰਨ ਲੱਗੇ ਆ ਕਿ ਇਹਨਾਂ ਦਾ ਇਹ ਪਲਾਨ ਕਾਮਯਾਬ ਕਿਵੇਂ ਹੁੰਦਾ। ਉੱਤੋਂ ਦੀ ਬੰਨ, ਉੱਤੋਂ ਦੀ। ਤੇ ਇਹਨਾਂ ਨੇ ਵਿੱਚ ਖੜਾਉਣਾ ਪਾਣੀ ਇਹਦੇ। ਤੇ ਚਲੋ ਆਪਾਂ ਵੇਖ ਲੈਂਦੇ ਹਾਂ ਕੀ ਕਰਦੇ ਆ ਇਹ। ਜੇ ਕਾਮਯਾਬ ਹੋ ਗਏ ਤਾਂ ਫਿਰ ਇਹਨਾਂ ਨੂੰ ਸ਼ਾਬਾਸ਼ ਏ ਤੇ ਇਹਨਾਂ ਨੂੰ ਕੋਈ ਆਪਾਂ ਚੀਜ਼ ਖਾਣ ਖੂਣ ਨੂੰ ਲਿਆ ਕੇ ਦੇ ਦਾਂਗੇ। ਤੇ ਆਹ ਦੇਖੋ ਕਰਦੇ ਪਏ ਤਿਆਰੀ ਬਿਲਕੁਲ ਸਵਿਮਿੰਗ pool ਬਣਾਉਣ ਦੇ ਲਈ। ਹਵਾ ਬੜੀ ਵਗੀ ਜਾਂਦੀ ਆ ਤੇ ਦੇਖੋ ਇਹ ਕਰਨ ਲੱਗੇ ਪੂਰੀ ਤਿਆਰੀ ਤੇ ਬਣਾ ਕੇ ਇਹਨੂੰ ਸਵਾਰ ਕੇ ਬੰਨ, ਉੱਤੋਂ ਖੁੱਲੇ ਨਾ ਇਹ। ਤੇ ਇੱਧਰ ਬਾਈ ਕਿਵੇਂ ਕਰੋਗੇ ਉਰਲੇ ਪਾਸੇ? ਤੇ ਇਹ ਬਣਾਉਣਗੇ ਤੇ ਬਣਾ ਕੇ ਆਪਾਂ ਵੇਹਣੇ ਆ ਕਿਵੇਂ ਬਣਾਉਂਦੇ ਆ ਇਹ ਤੇ ਕੀ ਹਿਸਾਬ ਕਿਤਾਬ ਆ। ਕਿੰਨੇ ਟਾਈਮ ਦੀ ਮਿਹਨਤ ਲੱਗੂ ਇਹ ਤੇ ਦੇਖਾਂਗੇ, ਟਾਈਮ ਲੱਗੂਗਾ। ਤੇ ਦੇਖੋ ਇਹ ਕਰਦੇ ਪਏ ਆ ਇਹ। ਤੇ ਦੋਸਤੋ ਤੁਸੀਂ ਬਣੇ ਰਹੋ ਆਪਣੇ ਨਾਲ ਵਲੌਗ ਦੇ ਵਿੱਚ, ਮੈਂ ਇਹਨਾਂ ਨਾਲ ਕਰਾ ਮਾੜੀ ਤਿਆਰੀ। ਤੇ ਰਮਨ ਲੱਗਾ ਨਾਲ ਤੇ ਵੇਖੋ ਕਿਵੇਂ ਮਕੈਨਿਕੀ ਕਰਦੇ ਆ ਇਹ ਤੇ ਕੀ ਬਣਦਾ। ਵਿੱਚ ਭਰਾਂਗੇ ਪਾਣੀ ਆਪਾਂ ਇਹਦੇ, ਤੇ ਪਾਣੀ ਭਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਤੇ ਵਲੌਗ ਵਿੱਚ ਬਣੇ ਰਹੋ, ਕਿਉਂਕਿ ਆਪਾਂ ਅੱਜ ਵਲੌਗ ਦੇਖਿਆ ਟੀਵੀ ਵਿੱਚ, ਇੱਕ ਇਹ ਭਰਾ ਨੇ ਬਣਾਇਆ ਸੀ ਖੇਤ pool ਆਪਦਾ, ਤੇ ਉਹਨੂੰ ਵੇਖ ਕੇ ਵੰਸ਼ ਨੂੰ ਵੀ ਬਸ ਹੋ ਗਿਆ ਵੀ ਮੈਂ pool ਬਣਾਉਣਾ। ਤੇ ਆਹ ਦੇਖੋ ਸਕੀਮਾਂ ਸਕੂਮਾਂ ਘੜਦੇ ਫਿਰਦੇ ਆ, ਰੱਸਿਆਂ ਰੁੱਸਿਆਂ ਚੱਕਣ ਗਿਆ ਵੰਸ਼। ਤੇ ਉੱਤੋਂ ਦੁਪਹਿਰਾ ਲੱਗਾ ਤੇ ਮੈਨੂੰ ਵੀ ਲਾ ਲਿਆ ਇਹਨਾਂ ਨੇ ਨਾਲ। ਤੇ ਚਲੋ ਆਪਣਾ ਇੰਨੇ ਬਹਾਨਾ ਬਣ ਜੂਗਾ ਵਲੌਗ। ਤੇ ਆਪਾਂ ਕਰਕੇ ਤੇ ਸਾਰੀ ਤਿਆਰੀ ਕਰਕੇ ਤੇ ਆਪਾਂ ਬਣਾਉਂਦੇ ਤੇ ਬਣਾ ਕੇ ਭਰਾਂਗੇ ਵਿੱਚ ਪਾਣੀ, ਤੇ ਪਾਣੀ ਭਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਤੇ ਵੀ ਆਹ ਦੇਖੋ ਪੂਰੀ ਤਿਆਰੀ ਕਰੀ ਜਾਂਦੇ ਆ। ਆਹ ਤੇ ਦੇਖ ਸਕਦੇ ਹੋ ਇੱਥੋਂ ਬੰਨ੍ਹਦੇ, ਹਾਂ ਸਵਾਰ ਕੇ ਇੱਥੋਂ ਬੰਨ੍ਹਦੇ ਰੱਸੀ। ਆਹ ਦੇਖੋ ਪੂਰਾ ਖੁਸ਼ ਆ ਵੰਸ਼। ਆਹ ਦੇਖੋ ਆਹ ਉੱਡੀ ਜਾਂਦੀ ਹੈ, ਇਹਦੇ ਵਿੱਚ ਪਾਣੀ ਪਾਵਾਂਗੇ ਤੇ ਫੇਰ ਹੀ ਖੜਨਾ ਇਹਨੇ। ਤੇ ਪਰਲੇ ਪਾਸੋਂ ਵੀ ਜਿੱਦਾਂ ਬੰਨਣਗੇ ਇਹ, ਤੇ ਇੱਧਰੋਂ ਲਾ ਕੇ ਬੰਨ ਇੱਥੋਂ।
ਇੱਥੋਂ ਐ ਬੰਨਣੀ ਪੈਣੀ ਆ, ਤੇ ਬੰਨ ਕੇ ਗੰਢਾਂ ਗੁੰਢਾਂ ਤੇ ਫੇਰ ਪੰਜੂ ਆਏ, ਦੇਖਦੇ ਆ ਵੀ ਕਾਮਯਾਬ ਹੁੰਦੇ ਕਿ ਨਹੀਂ ਹੁੰਦੇ।
ਬਈ ਇੱਕ ਹਵਾ ਵੀ ਵਗ ਰਹੀ ਹੈ, ਮੈਂ ਤਾਂ ਫੁੱਲ ਬਣਾਇਆ।
ਹਵਾ ਬਹੁਤ ਵਗਦੀ, ਵੇਖ ਸਕਦੇ ਹੋ ਹਵਾ ਬਹੁਤ ਵਗੀ ਜਾਂਦੀ ਆ।
ਦੇਖੀ ਜਾਇਓ ਐਂਡ ਤੱਕ ਆਪਣਾ ਵਲੌਗ ਆਈਦਾ।
ਤੇ ਦੋਸਤੋ ਹਵਾ ਬੜੀ ਵਗੀ ਜਾਂਦੀ ਆ ਤੇ ਹਵਾ ਵਗਣ ਦੇ ਵਿੱਚ ਵਿੱਚ ਤੇ ਪੰਗੇ ਲਈ ਜਾਂਦੇ ਆ। ਤੇ ਆਪਾਂ ਵੇਹਣੇ ਆਪਣਾ ਸਵਿਮਿੰਗ pool ਜਿਹੜਾ ਇਹ ਬਣਾ ਰਹੇ ਆ ਬੱਚੇ, ਇਹ ਕਾਮਯਾਬ ਹੁੰਦਾ ਨਹੀਂ ਹੁੰਦਾ, ਤੇ ਸਾਡੇ ਨਾਲ ਬਣੇ ਰਹੋ ਤੇ ਵੇਖਦੇ ਰਹੋ ਵਲੌਗ। ਥੋੜੀ ਘਟੀ ਹੈ ਦੋਸਤੋ ਹੁਣ, ਪਰ ਗਰਮੀ ਆ ਜਨਤਾ ਨਹੀਂ। ਜਿੱਦਾਂ ਆਪਾਂ ਲਾਈਵ ਵੀ ਕੀਤਾ, ਲਾਈਵ ਵੀ ਤੁਸੀਂ ਚੈਨਲ ਤੇ ਜਾ ਕੇ ਦੇਖੋ, ਲਾਈਵ ਵੀ ਆਪਾਂ ਪੋਸਟ ਕਰਤਾ। ਲਾਈਵ ਚ ਦੇਖ ਸਕਦੇ ਹੋ, ਆਪਣੇ ਚੈਨਲ ਦੇ ਬਾਰੇ ਬਹੁਤ ਕੁਝ ਦੱਸਿਆ ਆਪਾਂ, ਚੈਨਲ ਦੀ ਕਿਹੜੇ ਕਿਹੜੇ ਵਲੌਗਸ ਪਾਏ ਨੇ ਤੇ ਕਿੱਦਾਂ ਕਿੱਦਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਆਹ ਦੇਖੋ ਇਹਨਾਂ ਦੀ ਪੂਰੀ ਮਿਹਨਤ ਜਿਹੜੀ ਜਾਰੀ ਆ ਤੇ ਵੰਸ਼ ਦੀ ਪੂਰੀ ਕਸ਼ਮਕਸ਼ ਕਰ ਰਿਹਾ। ਆਹ ਦੇਖੋ ਰੋੜੇ ਲਾ ਰਿਹਾ ਲਾ ਕੇ ਕਿ ਇਹ ਟਰਾਲੀ ਜਿਹੜੀ ਰੁੜੇ ਨਾ। ਤੇ ਬੜਾ ਹੀ ਘੈਂਟ ਵਲੌਗ ਬਣਨ ਵਾਲਾ ਦੋਸਤੋ, ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਵੰਸ਼ ਕੀ ਕਹਿਣਾ ਚਾਹੋਗੇ? ਵੰਸ਼ ਨੇ ਸਵਿਮਿੰਗ ਲਈ ਟੋਪੀ ਲੈ ਲਈ। ਵੰਸ਼ ਕਹਿੰਦਾ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਹਰ ਦਾ ਹਰ ਪੱਕਾ ਡਾਇਲੌਗ ਹੁੰਦਾ ਵੀ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਉਹ ਜੋ ਮਰਜ਼ੀ ਬੋਲੀ ਜਾਵੇ, ਪਰ ਵਲੌਗ ਦੇ ਵਿੱਚ ਬਹੁਤ ਘੱਟ ਬੋਲਦਾ ਹੈ, ਜਿੱਦਾਂ ਬੋਲਦਾ ਫਿਰ ਚੁੱਪ ਨਹੀਂ ਕਰਦਾ। ਰਮਨ ਦੇਖੋ ਪੂਰਾ ਮਿਸਤਰੀਆਂ ਵਾਂਗੂ ਲੱਗਾ ਪਿਆ, ਪੂਰਾ ਐਨ ਜੁਗਾੜ ਕਰੂ, ਪੂਰਾ ਬਣਾਊ ਵਧੀਆ ਘੈਂਟ। ਤੇ ਆਪਾਂ ਤੁਹਾਨੂੰ ਪਾਸੇ ਦਿਖਾ ਦਿੰਦੇ ਆ, ਰੋੜੇ ਲਾ ਦਿੱਤੇ ਆ ਗੱਡੀ ਨੂੰ। ਦੇਖੋ ਰੋੜਾ ਲਾਤਾ ਵੀ ਰੁੜੇ ਨਾ, ਰੁੜ ਕੇ ਲਾਰ ਨਾ ਹੋਵੇ। ਤੇ ਤੁਸੀਂ ਦੇਖ ਸਕਦੇ ਹੋ ਜੀਪ ਵਾਲੀ ਟਰਾਲੀ ਆਪਣੀ ਦੋਸਤੋ। ਤੇ ਆਪਾਂ ਇਹਦਾ ਬਣਾਉਣ ਲੱਗੇ ਅੱਜ pool. ਆ ਪਰਲੇ ਪਾਸੇ ਪਿੱਛੋਂ ਬੰਨ, ਤਾਂ ਕਰਕੇ ਬੰਨ, ਤਾਂ ਉੱਤੋਂ ਉੱਤੋਂ ਦੀ ਬੰਨਣਾ, ਉੱਤੋਂ ਦੀ ਉੱਤੋਂ ਦੀ ਉੱਤੋਂ ਇੱਥੋਂ ਐਦਾਂ। ਇਹਨਾਂ ਦੇ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਬੱਚਿਆਂ ਲਈ ਤਾਂ ਵਧੀਆ ਬਣ ਜਾਣਾ ਘੈਂਟ ਇਹ।
ਚਾਰ ਪੰਜ ਜਣੇ ਆਉਂਦਾ ਵਾ
ਚਾਰ ਪੰਜ ਜਣੇ, ਦਸ ਜਣੇ ਨਹਾ ਸਕਦੇ, ਟਰਾਲੀ ਪੂਰਾ ਜਾਣੀ ਬੱਚੇ ਤੁਸੀਂ ਨਹਾ ਸਕਦੇ ਦੋਨੇ। ਦੋਸਤੋ ਬਣੇ ਰਹੋ, ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣਾ pool ਕਿੱਦਾਂ ਤਿਆਰ ਹੁੰਦਾ। ਹਵਾ ਫੇਰ ਵਗਣੀ, ਬੱਦਲ ਫੇਰ ਹੋ ਚੁੱਕੇ ਤੇ ਦੇਖ ਸਕਦੇ ਹੋ ਸਾਰਿਆਂ ਨੇ,
ਰੱਬ ਦੇ ਪਾਣੀ ਪਾਣੀ
ਬੱਦਲ ਹੋ ਚੁੱਕੇ ਆ। ਤੇ ਦੋਸਤ ਛੱਡਣ ਲੱਗੇ ਆਪਾਂ ਮੋਟਰ ਤੇ ਆਪਾਂ ਨੂੰ ਦਿਖਾਉਂਦੇ ਆ। ਚਲਾਦਾ ਮੋਟਰ?
ਰੱਖਿਓ।
ਮੈਂ ਚਲਾਉਣ ਲੱਗਾ ਮੋਟਰ ਦੋਸਤੋ। ਮੋਟਰ ਆਪਾਂ ਦਿੱਤੀ ਚਲਾ ਤੇ ਹੁਣ ਪਾਉਣਗੇ ਵਿੱਚ ਪਾਣੀ ਇਹ।
ਖੜ ਗਿਆ।
ਇੱਥੋਂ ਬੰਨ੍ਹਣਾ, ਇੱਥੋਂ ਬੰਨਣਾ ਸਵਾਰ ਕੇ, ਇੱਕ ਇੱਥੋਂ ਬੰਨਣੀ ਸਵਾਰ ਕੇ। ਚੱਲ ਕੋਈ ਨਹੀਂ, ਰੁਕ ਤੇ ਜਾ।
ਮੈਂ ਅੰਦਰ ਵੜਦਾ। ਨਹੀਂ ਜੀ, ਇਹ ਉੱਤੇ ਨਾ ਉੱਤੇ।
ਦੇਖੋ ਮੋਟਰ ਚਲਾਤੀ ਆਪਾਂ ਤੇ ਪਾਣੀ ਆਉਣਾ ਹੋਣਾ ਸਟਾਰਟ, ਤੇ ਆਪਾਂ ਦੇਖਣਾ ਵਿੱਚ ਪਾਣੀ ਖੜਦਾ ਨਹੀਂ ਖੜਦਾ। ਇਹਨਾਂ ਦੀ ਮਿਹਨਤ ਰੰਗ ਲਾਉਂਦੀ ਕਿ ਨਹੀਂ ਲਾਉਂਦੀ। ਆਪਾਂ ਇੱਥੋਂ ਸਵਾਰ ਟੂਟੀ ਥੋੜੀ ਕੱਸ ਦਿੰਨੇ ਆ।
ਜੇ ਮੂਰੀ ਨਾ ਹੋਈ ਖੜ ਜੂ, ਖੜ ਗਿਆ ਬਈ।
ਆਹ ਦੇਖੋ ਪਾਣੀ ਵਿੱਚ ਆਉਣਾ ਹੋ ਗਿਆ ਸਟਾਰਟ ਜੀ।
ਉਹ ਤੁਸੀਂ ਆਂਦੇ ਕਿ ਇੱਥੋਂ ਤੱਕ ਹੋਊਗਾ, ਇੱਥੋਂ ਇੱਥੋਂ ਤੱਕ ਭਰ ਜਾਣਾ।
ਗਲਤ ਨਹੀਂ ਨਹੀਂ ਜਾਂਦਾ, ਠੀਕ ਹੈ।
ਪਾਣੀ ਤਾਂ ਨਹੀਂ ਥੱਲੇ ਜਾਂਦਾ। ਨਾ, ਮੈਂ ਤਾਂ ਹੀ ਤਾਂ ਆਖਿਆ ਕਿ ਪੱਲਰ ਪਾ ਲੈਂਦੇ ਆ।
ਆਹ ਦੇਖੋ ਦੋਸਤੋ ਇਹ ਵੰਸ਼ ਨੇ ਸਕੀਮ ਲਾਈ ਆ ਤੇ ਵੰਸ਼ ਦੀ ਸਕੀਮ ਮੈਨੂੰ ਲੱਗਦਾ ਕਾਮਯਾਬ ਹੁੰਦੀ ਦਿਖਾਈ ਦੇ ਰਹੀ ਮੈਨੂੰ।
ਆਵੇ ਥੱਲੇ ਇੱਧਰ ਆਈ ਜਾਂਦਾ,
ਡੁੱਲਦਾ ਪਿਆ ਥੋੜਾ ਜਿਹਾ, ਚਲ ਮਾੜਾ ਮੋਟਾ ਡੁੱਲੂ, ਕੋਈ ਨਹੀਂ, ਇੱਕ ਵਾਰੀ ਤੁਸੀਂ ਇੰਜੋਏ ਕਰ ਲਓ।
ਪਰ ਥੱਲੇ ਨਹੀਂ ਆਉਂਦਾ ਪਿਆ।
ਕਿੱਥੇ ਆਉਂਦਾ ਪਿਆ ਹੋਰ?
ਆਵੇ ਟਰਾਲੀ ਚ ਆਉਂਦਾ ਵਾ,
ਤੇ ਟਰਾਲੀ ਦਾ ਕੋਈ ਚੱਕਰ ਨਹੀਂ, ਟਰਾਲੀ ਜਾਏ ਤਾਂ don't worry.
ਥੱਲੇ ਨਹੀਂ ਆਉਂਦਾ।
ਆਹ ਤੁਸੀਂ ਦੇਖ ਸਕਦੇ ਹੋ ਭਰੀ ਜਾਂਦੇ ਆ ਇਹ।
ਬਈ ਨਿਆਰੇ ਬਹੁਤ ਹੋਣਗੇ,
ਆਹ ਦੇਖੋ ਪਾਣੀ ਵਿੱਚ ਪਾਣੀ ਆਉਣਾ ਹੋ ਗਿਆ ਸਟਾਰਟ, ਦੇਖ ਸਕਦੇ ਹੋ ਤੁਸੀਂ।
ਆਣੇ ਮਿੰਟਾਂ 'ਚ ਭਰ ਜਾਣਾ।
ਜਿੱਦਾਂ ਹੀ ਇਹ ਭਰਦਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣਾ ਦੇਸੀ ਸਵਿਮਿੰਗ pool.
ਡੁੱਲੀ ਜਾਂਦਾ
ਕੋਈ ਗੱਲ ਨਹੀਂ, ਦੇਸੀ ਸਵਿਮਿੰਗ pool ਆਪਾਂ ਇੱਕ ਵਾਰੀ ਭਰ ਕੇ ਇਹਨਾਂ ਦਾ ਮਨੋਰੰਜਨ ਕਰਕੇ ਤੇ ਮੋਟਰ ਕਰਦਾ ਬੰਦ।
ਟਰਾਲੀ ਚ
ਥੋੜਾ ਲੀਕ ਹੁੰਦਾ ਪਿਆ ਕਿਉਂਕਿ ਇਹ ਪੱਲੜ ਜਿਹਾ ਹੈਗਾ, ਇਹ ਤਰਪਾਲ ਨਹੀਂ ਗਾ। ਜੇ ਤਰਪਾਲ ਹੁੰਦਾ ਤੇ ਫੇਰ ਇਹਨੂੰ ਲੀਕ ਨਹੀਂ ਹੋਣਾ ਸੀਗਾ। ਤੇ ਦੇਖ ਸਕਦੇ ਹੋ, ਚਲੋ ਇੱਕ ਵਾਰੀ ਇਹਨਾਂ ਦਾ ਮਨੋਰੰਜਨ ਪੂਰਾ ਹੋ ਜੇ।
ਠੰਡਾ ਬਹੁਤ ਜ਼ਿਆਦਾ ਪਾਣੀ ਆ। ਹਾਂ ਆਇਆ
ਤੇ ਰਮਨ ਵੜ ਜਾ ਵਿੱਚ ਤੂੰ ਵੀ ਕਪੜਾ ਲਾ ਕੇ ਇੱਕ ਵਾਰੀ ਤੁਸੀਂ ਮਨੋਰੰਜਨ ਕਰ ਸਕਦੇ ਹੋ। ਆਦਾ ਛੱਡ ਦੋ। ਆਹ ਦੇਖੋ ਇਹ ਲੈ ਰਿਹਾ ਪੂਰੇ ਮਜ਼ੇ ਨਾ ਉੱਤੇ ਪਾ ਐਡੀ ਛੇਤੀ।
ਇੰਨੇ ਆ ਖਾਲੇ ਚ ਨਹੀਂ ਨਿਆਰੇ ਆਉਂਦੇ ਜਿੰਨੇ ਇਹਦੇ ਚ ਆ ਰਹੇ ਆ।
ਆਹ ਦੇਖੋ ਇਹ ਦੋਸਤੋ ਆਪਣਾ ਦੇਸੀ ਸਵਿਮਿੰਗ pool ਆ ਤੇ ਤੁਸੀਂ ਦੇਖ ਲਓ।
ਓਏ ਆ ਟੁੱਟ ਗਈ ਇੱਥੋਂ ਤੁਸੀਂ ਚਾਚਾ ਅੱਛਾ। ਓਏ
ਲੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਜਿੰਨੀ ਕੁ ਮਿਹਨਤ ਕੀਤੀ ਉਨੀ ਕੁ ਮਿਹਨਤ ਦਾ ਮੁੱਲ ਮੁੜ ਚੁੱਕਿਆ ਹੈ। ਤੇ ਇਹਨਾਂ ਨੇ ਅੱਧੀ ਕਰ ਲਈ ਟਰਾਲੀ। ਆ ਦੇਖੋ ਪਾਣੀ ਹਿਲਾਓ ਓਏ। ਆਹ ਦੇਖੋ ਜਿੰਨੀ ਕਿ ਇਹਨਾਂ ਬੱਚਿਆਂ ਨੇ ਆਪਦੀ ਮਿਹਨਤ ਕੀਤੀ ਉਨੀ ਕੁ ਮਿਹਨਤ ਦਾ ਮੁੱਲ ਮੁੜਿਆ। ਮਾੜਾ ਰੌਲਾ ਪਾ ਲਓ ਇੱਧਰ ਮੂੰਹ ਕਰਕੇ ਮਾੜਾ ਜਿਹਾ। ਮਜ਼ਾ ਆਏ ਪੂਰੇ? ਦੱਸੋ ਦੋਸਤਾਂ ਨੂੰ, ਦੱਸੋ ਟਰਾਈ ਕਰਨ ਲਈ। ਨਾ ਨਾ ਇੱਕ ਦੂਜੇ ਨਾ ਪਾਓ।
ਹਾਏ ਰੱਬੀ,
ਤੇ ਦੋਸਤੋ ਜਿੰਨੀ ਕਿ ਇਹਨਾਂ ਨੇ ਬੱਚਿਆਂ ਨੇ ਮਿਹਨਤ ਕੀਤੀ, ਜਿੰਨਾ ਕੁ ਮਿੱਠਾ ਪਾਇਆ, ਗੁੜ ਪਾਇਆ, ਉਹਨਾਂ ਕੁ ਮਿੱਠਾ ਹੋ ਗਿਆ। ਤੇ ਆਹ ਦੇਖੋ ਵੈਸੇ ਤਾਂ ਪਾਣੀ ਹੋ ਰਿਹਾ ਲੀਕ ਇੱਥੋਂ, ਕਿਉਂਕਿ ਮੈਨੂੰ ਤਾਂ ਪਤਾ ਲੀਕ ਹੋ ਜਾਊਗਾ, ਪਰ ਇਹ ਕਹਿੰਦੇ ਇੱਕ ਵਾਰੀ ਅਸੀਂ ਪੰਗੇ ਲੈਣੇ ਹੀ ਲੈਣੇ ਆ। ਤੇ ਆਹ ਦੇਖੋ ਵੰਸ਼ਦੀਪ ਦੇ ਪੰਗੇ।
ਉਹਨਾਂ ਜੋ ਗੰਦਾ
ਚਲ ਤੁਸੀਂ ਨਹਾ ਲਓ, ਤੁਹਾਡੇ ਨਹਾਉਣ ਜੋਗਾ ਹੋਇਆ ਨਾ।
ਨਹਾਉਣ ਜੋਗਾ ਹੋ ਜੂਗਾ, ਪਰ ਉਵੇਂ ਨੀਗਾ।
ਆਹ ਭਰ ਗਿਆ, ਵਿੱਚ ਭਰ ਜਾਂਦਾ ਵੈਸੇ ਤਾਂ।
ਆਵੇ ਇਹਦੇ ਨਾਲ ਹੀ ਨਹਾ ਲੈਂਦੇ ਆ।
ਨਾ ਉਤਨਾ ਬਾਤ ਵੀਰੇ।
ਨਾ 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 ਨਾ, ਪੈਰ ਪਾਉਣੀ ਆ। ਛੱਡੀ ਛੱਡੀ ਛੱਡੀ।
ਤੇ ਬੱਦਲਵਾਈ ਹੋ ਚੁੱਕੀ ਆ, ਜੇ ਬੱਚਿਆਂ ਦੀ ਸੁਣੇ ਰੱਬ ਤੇ ਮੀਂਹ ਆ ਜਾਏ ਤੇ ਥੋੜੀ ਠੰਡ ਹੋ ਜਾਵੇ, ਮੌਸਮ ਥੋੜਾ ਫਰਕ ਪੈ ਜਾਵੇ।
ਛੱਡੀ ਛੱਡੀ ਛੱਡੀ। ਨਾ ਉੱਤੇ ਨਾ ਪਾਈ, ਉੱਤੇ ਨਾ ਪਾ।
ਤੇ ਦੋਸਤੋ ਆਹ ਤੁਸੀਂ ਦੇਖ ਸਕਦੇ ਹੋ। ਤੇ ਚਲੋ ਵੀ ਬਾਏ ਬਾਏ ਕਰ ਦੋ, ਆਪਾਂ ਵਲੌਗ ਦਾ ਕਰੀਏ ਐਂਡ।
ਬਾਏ ਬਾਏ ਜੀ।
ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਲੱਗਾ ਸਵਿਮਿੰਗ pool ਵਾਲਾ? ਜੇ ਘੈਂਟ ਲੱਗਾ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ
ਕਰਦੇ ਸਬਸਕ੍ਰਾਈਬ
ਤੇ ਨਵੇਂ ਵਲੌਗ ਦੇਖਣ ਲਈ ਬਣੇ ਰਹੋ ਸਾਡੇ।
ਨਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।